ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮਨੁੱਖੀ ਹੱਕਾਂ ਦਾ ਘਾਣ ਹੁੰਦਾ ਹੈ, ਮਨੁੱਖਤਾ ਨਾਲ ਨਾਇਨਸਾਫੀ ਹੁੰਦੀ ਹੈ, ਉਦੋਂ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸਹਿਜੇ ਹੀ ਯਾਦ ਆ ਜਾਂਦੀ ਹੈ। ਇੱਕ ਸਮਾਂ ਹੁੰਦਾ ਸੀ ਜਦੋਂ ਚੜ੍ਹਦੇ ਤੋਂ ਲਹਿੰਦੇ ਤੱਕ ਸਿਰਫ ਇੱਕੋ ਰਾਜੇ ਦਾ ਨਾਂ ਗੂੰਜਦਾ ਸੀ ਤੇ ਉਹ ਸੀ ਔਰੰਗਜ਼ੇਬ। ਆਖਿਆ ਜਾਂਦਾ ਹੈ ਔਰੰਗਜ਼ੇਬ ਦੇ ਰਾਜ ਦੇ ਅੰਦਰ ਕਦੇ ਹਨੇਰਾ ਨਹੀਂ ਸੀ ਹੁੰਦਾ। ਉਸ ਵੇਲੇ ਕੋਈ ਰਾਜਾ ਐਡੀ ਤਾਕਤ ਨਹੀਂ ਸੀ ਰੱਖਦਾ ਕਿ ਔਰੰਗਜ਼ੇਬ ਦੇ ਖਿਲਾਫ ਕੋਈ ਗੱਲ ਕਰ ਜਾਵੇ, ਔਰੰਗਜ਼ੇਬ ਦੇ ਮੂਹਰੇ ਹਿੱਕ ਤਾਣ ਕੇ ਖੜ੍ਹ ਜਾਵੇ ਜਾਂ ਔਰੰਗਜ਼ੇਬ ਨਾਲ ਅੱਖ ਮਿਲਾ ਲਵੇ। ਔਰੰਗਜ਼ੇਬ ਇੱਕ ਵਿਚਾਰਧਾਰਾ ਦੇ ਉੱਤੇ ਕੰਮ ਕਰਦਾ ਸੀ। ਉਸ ਦੀ ਮੰਨਣੀ ਸੀ ਕਿ ਇਸ ਧਰਤੀ ਦੇ ਉੱਤੇ ਸਿਰਫ ਇੱਕੋ ਧਰਮ ਰਹਿਣਾ ਚਾਹੀਦਾ ਹੈ ਅਤੇ ਉਹ ਹੈ ਇਸਲਾਮ। ਉਹ ਜ਼ਬਰਦਸਤੀ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਲੱਗ ਪਿਆ। ਜਿਹੜਾ ਹਿੰਦੂ ਮੁਸਲਮਾਨ ਬਣਨਾ ਕਬੂਲ ਕਰਦਾ ਸੀ, ਉਸ ਨੂੰ ਮੁਸਲਮਾਨ ਬਣਾਇਆ ਜਾਂਦਾ ਸੀ ਅਤੇ ਜਿਹੜਾ ਨਹੀਂ ਮੰਨਦਾ ਸੀ, ਉਸ ਨੂੰ ਕਤਲ ਕਰ ਦਿੱਤਾ ਜਾਂਦਾ ਸੀ। ਆਖਿਆ ਜਾਂਦਾ ਹੈ ਔਰੰਗਜ਼ੇਬ 1.25 ਮਣ ਜਨੇਊ ਲਾਹ ਕੇ ਹੀ ਰੋਟੀ ਖਾਂਦਾ ਸੀ। ਫਿਰ ਅਹਿਲਕਾਰਾਂ ਨੇ ਇੱਕ ਸਲਾਹ ਦਿੱਤੀ ਕਿ ਬਾਦਸ਼ਾਹ ਸਲਾਮਤ, ਕਿਉਂ ਨਾ ਅਸੀਂ ਹਿੰਦੂਆਂ ਦੀ ਮੁੱਖ ਵਿਚਾਰਧਾਰਾ ਨੂੰ, ਭਾਵ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਈਏ। ਜੇਕਰ ਅਸੀਂ ਉਹਨਾਂ ਨੂੰ ਮੁਸਲਮਾਨ ਬਣਾਵਾਂਗੇ ਤਾਂ ਸਾਰਾ ਹਿੰਦੂ ਜਗਤ ਖੁਦ ਬ ਖੁਦ ਇਸਲਾਮ ਧਰਮ ਕਬੂਲ ਕਰੇਗਾ। ਕਿਉਂ ਕਰਕੇ ਉਸ ਵੇਲੇ ਹਿੰਦੂਆਂ ਦੇ ਮੁਖੀ ਸਾਰਾ ਹਿੰਦੂ ਜਗਤ ਕਸ਼ਮੀਰੀ ਪੰਡਤਾਂ ਨੂੰ ਹੀ ਪੂਜਦਾ ਸੀ। ਜਦੋਂ ਕਸ਼ਮੀਰੀ ਪੰਡਤਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਕਿਹਾ ਕਿ ਬਾਦਸ਼ਾਹ ਸਲਾਮਤ, ਸਾਨੂੰ ਕੁਝ ਸਮਾਂ ਦਿੱਤਾ ਜਾਵੇ, ਕਿਉਂਕਿ ਦੋ ਰਾਸਤੇ ਸਨ, ਜਾਂ ਤਾਂ ਇਸਲਾਮ ਕਬੂਲ ਕਰੋ ਤੇ ਜਾਂ ਫਿਰ ਕਤਲ ਕਰੇ ਜਾਓਗੇ। ਸਮਾਂ ਮੰਗਣ ਤੋਂ ਬਾਅਦ ਕਸ਼ਮੀਰੀ ਪੰਡਤ ਸਾਰੇ ਕਿਤੇ ਜਾ ਕੇ ਆਪਣੀ ਫਰਿਆਦ ਲੈ ਕੇ ਸਾਰਿਆਂ ਤੋਂ ਮਦਦ ਮੰਗਣ ਲੱਗੇ, ਕਿਉਂਕਿ ਉਸ ਵੇਲੇ ਹਿੰਦੂ ਸਮਰਾਟ ਬਹੁਤ ਸਨ। ਅਸਾਮ ਦਾ ਰਾਜਾ ਹਿੰਦੂ ਸੀ, ਮੱਧ ਪ੍ਰਦੇਸ਼ ਦਾ ਰਾਜਾ ਹਿੰਦੂ ਸੀ, 22 ਧਾਰ ਦੇ ਰਾਜੇ ਹਿੰਦੂ ਸਨ, ਬਹੁਤ ਵੱਡੇ ਵੱਡੇ ਹਿੰਦੂ ਫਿਲਾਸਫਰ ਸਨ। ਸਾਰਿਆਂ ਦੇ ਹੱਥ ਖੜੇ ਹੋਏ ਅਤੇ ਸਾਰਿਆਂ ਨੇ ਇੱਕੋ ਗੱਲ ਕਹੀ ਕਿ ਔਰੰਗਜ਼ੇਬ ਦੇ ਬਰਾਬਰ ਖੜਨ ਵਾਲਾ, ਔਰੰਗਜ਼ੇਬ ਦੀ ਗੱਲ ਮੋੜਨ ਵਾਲਾ ਨਾ ਕੋਈ ਮਾਂ ਨੇ ਪੁੱਤ ਜੰਮਿਆ ਹੈ ਤੇ ਨਾ ਹੋਵੇਗਾ। ਇਹ ਸਭ ਸੁਣਨ ਤੋਂ ਬਾਅਦ ਕਸ਼ਮੀਰੀ ਪੰਡਤ ਵਾਪਸ ਜੰਮੂ ਕਸ਼ਮੀਰ ਦੀ ਧਰਤੀ ਦੇ ਉੱਤੇ ਗਏ ਅਤੇ ਉੱਥੇ ਇੱਕ ਸਿੱਖ ਸੀ, ਭਾਈ ਕਿਰਪਾ ਰਾਮ ਦੱਤ, ਉਹ ਵੀ ਬ੍ਰਾਹਮਣ ਸੀ। ਪਰ ਹੁਣ ਜੇਕਰ ਅਸੀਂ ਦੇਖੀਏ ਕਿ ਉਹ ਸਿੱਖ ਕਿਸ ਤਰ੍ਹਾਂ ਬਣਿਆ, ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਲੇਹ ਲੱਦਾਖ ਦੀ ਧਰਤੀ ਤੋਂ ਜੰਮੂ ਕਸ਼ਮੀਰ ਮਟਨ ਦੀ ਧਰਤੀ ਉੱਤੇ ਆ ਰਹੇ ਸਨ ਤੇ ਉੱਥੇ ਇੱਕ ਬ੍ਰਾਹਮਣ ਰਹਿੰਦਾ ਸੀ, ਬ੍ਰਹਮਦੱਤ। ਤੇ ਉਹ ਜਿਹੜਾ ਬ੍ਰਹਮਦੱਤ ਸੀ, ਉਸ ਨੂੰ ਬਹੁਤ ਹੰਕਾਰ ਸੀ, ਕਿਉਂਕਿ ਉਸ ਨੂੰ 4 ਵੇਦ, 6 ਸ਼ਾਸਤਰ, 9 ਸਿਮਰਤੀਆਂ, 18 ਪੁਰਾਣ, 52 ਉਪਨਿਸ਼ਦ, ਗਾਇਤਰੀ ਮੰਤਰ ਸਭ ਕੁਝ ਕੰਠ ਸੀ। ਅਤੇ ਉਸ ਨੂੰ ਇਹ ਸੀ ਕਿ ਮੇਰੇ ਬਰਾਬਰ ਕੋਈ ਹੋਰ ਬ੍ਰਾਹਮਣ ਨਹੀਂ ਹੈ, ਮੇਰੇ ਤੋਂ ਵੱਧ ਪਰਮਾਤਮਾ ਦੀ ਜਾਣਕਾਰੀ ਕਿਸੇ ਹੋਰ ਨੂੰ ਨਹੀਂ ਹੈ।
ਉਦੋਂ ਗੁਰੂ ਨਾਨਕ ਸਾਹਿਬ ਜੀ ਨੇ ਉਸ ਨੂੰ ਇੱਕ ਗੱਲ ਸਮਝਾਈ ਜਿਹੜੀ ਅੱਜ ਸਾਡੀ ਪਾਵਨ ਬਾਣੀ ਦੇ ਵਿੱਚ ਵੀ ਦਰਜ ਹੈ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਚਾਅ। ਕਿ ਜੇਕਰ ਇੰਨਾ ਕੁਝ ਪੜ੍ਹਨ ਤੋਂ ਬਾਅਦ, ਇੰਨਾ ਜਪ ਤਪ ਕਰਨ ਤੋਂ ਬਾਅਦ ਤੁਹਾਨੂੰ ਉਸ ਇੱਕ ਅਕਾਲ ਪੁਰਖ ਦੀ ਸਮਝ ਨਹੀਂ ਹੈ, ਤੁਸੀਂ ਸਾਰਿਆਂ ਦੇ ਵਿੱਚ ਇੱਕ ਅਕਾਲ ਪੁਰਖ ਨੂੰ ਨਹੀਂ ਦੇਖ ਪਾ ਰਹੇ, ਤਾਂ ਤੁਹਾਡਾ ਸਾਰਾ ਕੁਝ ਪੜ੍ਹਿਆ, ਸਾਰਾ ਕੁਝ ਜਪ ਤਪ ਵਿਅਰਥ ਹੈ। ਇਸ ਤੋਂ ਬਾਅਦ ਉਹ ਬ੍ਰਾਹਮਣ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆਇਆ। ਉਸ ਦੀ ਸਾਰੀ ਪੀੜ੍ਹੀ ਗੁਰੂ ਸਾਹਿਬ ਦੀ ਸ਼ਰਧਾਲੂ ਬਣੀ ਤੇ ਉਸ ਦੇ ਵੰਸ਼ ਚੋਂ ਸੀ ਕਿਰਪਾ ਰਾਮ ਦੱਤ, ਜਿਸ ਨੇ ਬ੍ਰਾਹਮਣਾਂ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਲਿਆਣਾ ਕੀਤਾ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਜਾ ਕੇ ਸਾਰੀ ਗੱਲ ਦੱਸੀ ਕਿ ਔਰੰਗਜ਼ੇਬ ਜ਼ਬਰਦਸਤੀ ਇਸਲਾਮ ਧਰਮ ਦੇ ਵਿੱਚ ਇਹਨਾਂ ਨੂੰ ਤਬਦੀਲ ਕਰਨਾ ਚਾਹੁੰਦਾ ਹੈ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬ੍ਰਾਹਮਣਾਂ ਨੂੰ ਕਿਹਾ ਕਿ ਤੁਸਾਂ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ ਕਿ ਜੇਕਰ ਉਹ ਔਰੰਗਜ਼ੇਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸਲਾਮ ਧਰਮ ਵਿੱਚ ਤਬਦੀਲ ਕਰਨ ਦੇ ਕਾਬਿਲ ਹੋਇਆ, ਜੇਕਰ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸਲਾਮ ਧਰਮ ਦੇ ਵਿੱਚ ਲਿਆਇਆ ਤਾਂ ਖੁਦ ਬ ਖੁਦ ਸਾਰੇ ਕਸ਼ਮੀਰੀ ਪੰਡਤ ਵੀ ਇਸਲਾਮ ਨੂੰ ਕਬੂਲ ਕਰਨਗੇ। ਇਹ ਗੱਲ ਜਦੋਂ ਔਰੰਗਜ਼ੇਬ ਨੂੰ ਪਤਾ ਲੱਗੀ ਤਾਂ ਉਸ ਨੂੰ ਅੰਦਰੋਂ ਅੰਦਰ ਬਹੁਤ ਸਾੜਾ ਹੋਇਆ। ਪਹਿਲਾ ਸਾੜਾ ਇਸ ਗੱਲ ਦਾ ਕਿ ਬ੍ਰਾਹਮਣ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆਏ ਅਤੇ ਦੂਜਾ ਸਾੜਾ ਇਸ ਗੱਲ ਦਾ ਕਿਉਂਕਿ ਕੋਈ ਵੀ ਐਡੀ ਤਾਕਤ ਨਹੀਂ ਸੀ ਰੱਖਦਾ ਕਿ ਔਰੰਗਜ਼ੇਬ ਦੀ ਗੱਲ ਨੂੰ ਮੋੜ ਸਕੇ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਐਡੀ ਵੱਡੀ ਚੁਣੌਤੀ ਦਿੱਤੀ ਔਰੰਗਜ਼ੇਬ ਨੂੰ ਕਿ ਜੇ ਤੂੰ ਮੈਨੂੰ ਇਸਲਾਮ ਦੇ ਵਿੱਚ ਲਿਆ ਸਕਿਆ। ਉਸ ਤੋਂ ਬਾਅਦ ਔਰੰਗਜ਼ੇਬ ਨੇ ਹੁਕਮ ਕੀਤਾ। ਉਸ ਵੇਲੇ ਗੁਰੂ ਸਾਹਿਬ ਜੀ ਪਟਿਆਲੇ ਦੀ ਧਰਤੀ ਉੱਤੇ ਵਿਰਾਜਮਾਨ ਸਨ। ਉਸ ਵੇਲੇ ਔਰੰਗਜ਼ੇਬ ਦੇ ਸਿਪਾਹੀ ਆਏ ਅਤੇ ਗੁਰੂ ਸਾਹਿਬ ਨੂੰ ਆਪਣੇ ਨਾਲ ਲੈ ਕਰਕੇ ਗਏ। ਸਾਨੂੰ ਇੱਥੇ ਇਹ ਗੱਲ ਦੇਖਣ ਦੀ ਵੀ ਲੋੜ ਹੈ ਕਿ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਰਾਜਨੀਤਿਕ ਰੁਤਬਾ ਬਹੁਤ ਉੱਚਾ ਸੀ। ਅਸਾਮ ਦੇ ਵਿੱਚ ਜਦੋਂ ਜੰਗ ਹੁੰਦੀ ਪਈ ਸੀ ਤੇ ਉੱਥੇ ਸਮਝੌਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਰਾਇਆ। ਉਹ ਇਸ ਤਰ੍ਹਾਂ ਨਹੀਂ ਸੀ ਕਿ ਸਿਪਾਹੀ ਆਏ ਅਤੇ ਗੁਰੂ ਸਾਹਿਬ ਨੂੰ ਫੜ ਕੇ ਲੈ ਗਏ। ਉਸ ਸਮੇਂ ਔਰੰਗਜ਼ੇਬ ਵੀ ਗੁਰੂ ਸਾਹਿਬ ਦੀ ਬਹੁਤ ਇੱਜ਼ਤ ਕਰਦਾ ਸੀ ਕਿਉਂਕਿ ਉਹਨਾਂ ਦਾ ਰਾਜਨੀਤਿਕ ਰੁਤਬਾ ਬਹੁਤ ਉੱਚਾ ਸੀ। ਇਸ ਤੋਂ ਉਪਰੰਤ ਗੁਰੂ ਸਾਹਿਬ ਜੀ ਨੂੰ ਦਿੱਲੀ ਦੀ ਧਰਤੀ ਦੇ ਉੱਤੇ ਲਿਜਾਇਆ ਗਿਆ। ਉੱਥੇ ਲਿਜਾ ਕੇ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਗਏ। ਉਹਨਾਂ ਨੂੰ ਇਹੋ ਜਿਹੇ ਪਿੰਜਰੇ ਦੇ ਵਿੱਚ ਰੱਖਿਆ ਗਿਆ ਜਿਸ ਦੇ ਵਿੱਚ ਹਿੱਲਣ ਦੀ ਜਗ੍ਹਾ ਨਹੀਂ ਸੀ, ਥਾਂ ਥਾਂ ਦੇ ਉੱਤੇ ਮੇਖਾਂ ਸਨ। ਚਾਂਦਨੀ ਚੌਂਕ ਦੇ ਵਿੱਚ ਸਾਰੀ ਭਾਈ ਲੱਖੀ ਸ਼ਾਹ ਵਣਜਾਰੇ ਨੇ ਕੀਤਾ। ਇਹ ਸਾਰੀ ਵਾਰਤਾਲਾਪ ਸਾਨੂੰ ਅੱਜ ਦੁਹਰਾਉਣ ਦੀ ਲੋੜ ਕਿਉਂ ਹੈ? ਕਿਉਂਕਿ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਕਿਸ ਖਾਤਰ? ਕੋਈ ਰਾਜ ਦੇ ਖਾਤਰ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੋਈ ਰਾਜ ਦੀ ਪ੍ਰਾਪਤੀ ਨਹੀਂ ਸੀ ਹੋਣੀ ਜਾਂ ਫਿਰ ਅੱਗੇ ਨੂੰ ਉਹਨਾਂ ਦੇ ਵੰਸ਼ ਨੂੰ ਕੋਈ ਰਾਜ ਮਿਲਣਾ ਸੀ। ਉਹਨਾਂ ਨੇ ਇਹ ਇਨਸਾਨੀਅਤ ਦੇ ਖਾਤਰ, ਦੂਜੇ ਦਾ ਧਰਮ ਬਚਾਉਣ ਦੇ ਖਾਤਰ ਕੀਤਾ। ਅੱਜ ਵੀ ਜੇਕਰ ਕਿਸੇ ਨੂੰ ਵਹਿਮ ਹੈ ਕਿ ਉਸ ਦਾ ਰਾਜ ਸਦੀਵੀ ਕਾਲ ਵਾਸਤੇ ਰਹਿਣਾ ਹੈ ਤਾਂ ਉਹ ਗਲਤ ਹੈ, ਕਿਉਂਕਿ ਔਰੰਗਜ਼ੇਬ ਜਿਹਾ ਵੱਡਾ ਰਾਜਾ ਵੀ ਨਾ ਰਹਿ ਸਕਿਆ। ਅੱਜ ਜੇਕਰ ਮੱਥੇ ਦਾ ਤਿਲਕ, ਜਨੇਊ, ਚਾਰੇ ਵੇਦ, ਸ਼ਿਵਾਲਿਆ ਮੰਦਰ ਬਚੇ ਹੋਏ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੀ ਦੇਣ ਹੈ। ਹੋਈਆਂ ਭੁੱਲਾਂ ਦੀ ਖਿਮਾ ਗੁਰੂ ਸਾਹਿਬ ਕੋਲ ਮੰਗਦੇ ਹਾਂ। ਅੱਜ ਵਾਸਤੇ ਇੰਨੀ ਕੁ ਵਿਚਾਰਾ। ਆਓ ਗੁਰੂ ਸਾਹਿਬ ਨੂੰ ਹਾਜ਼ਰ ਮੰਨਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾਮ ਆਈ ਹੋਈ ਸੀ। ਸਾਰਿਆਂ ਦੇ ਸਾਹਮਣੇ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਗਾਈ ਗਈ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਗੱਭਿਓਂ ਚੀਰਿਆ ਗਿਆ। ਪਰ ਉਸ ਵੇਲੇ ਵੀ ਭਾਈ ਮਤੀ ਦਾਸ ਜੀ ਦਾ ਕਹਿਣਾ ਸੀ ਕਿ ਮੇਰਾ ਮੁਖ ਮੇਰੇ ਗੁਰੂ ਦੇ ਵੱਲ ਹੋਵੇ, ਆਰਾ ਇੱਕ ਇੰਚ ਵੀ ਇੱਧਰ ਤੋਂ ਉੱਧਰ ਨਾ ਜਾਵੇ। ਸਾਰਿਆਂ ਦੇ ਸਾਹਮਣੇ ਉਹਨਾਂ ਤਿੰਨਾਂ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਔਰੰਗਜ਼ੇਬ ਨੂੰ ਵਹਿਮ ਸੀ ਕਿ ਹੋ ਸਕਦਾ ਹੈ ਗੁਰੂ ਤੇਗ ਬਹਾਦਰ ਜੀ ਇਹ ਸਭ ਕੁਝ ਦੇਖ ਕੇ ਡੋਲ ਜਾਣ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲਿਆਇਆ ਗਿਆ, ਤੇ ਉਦੋਂ ਔਰੰਗਜ਼ੇਬ ਬਾਰ-ਬਾਰ ਗੁਰੂ ਸਾਹਿਬ ਨੂੰ ਇੱਕੋ ਗੱਲ ਕਹਿ ਰਿਹਾ ਸੀ ਕਿ ਹਲੇ ਵੀ ਤੁਹਾਡੇ ਕੋਲ ਵਕਤ ਹੈ, ਇਹਨਾਂ ਕਸ਼ਮੀਰੀ ਪੰਡਤਾਂ ਦੇ ਪਿੱਛੇ ਲੱਗ ਕੇ ਤੁਹਾਨੂੰ ਕੁਝ ਨਹੀਂ ਮਿਲਣਾ, ਐਵੇਂ ਹੀ ਆਪਣੀ ਜਾਨ ਗਵਾਓਗੇ, ਹਲੇ ਵੀ ਵਕਤ ਹੈ, ਪਿੱਛੇ ਹਟ ਜਾਓ। ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਸਿੱਖ ਹੋਣ ਦਾ ਫਰਜ਼ ਨਿਭਾ ਰਿਹਾ ਹਾਂ ਕਿ ਇੱਕ ਸਿੱਖ ਹਮੇਸ਼ਾ ਗਰੀਬ ਅਤੇ ਮਜ਼ਲੂਮ ਦੀ ਰੱਖਿਆ ਕਰੇਗਾ। ਜਦੋਂ ਜੱਲਾਦ ਤੇਗ ਲੈ ਕੇ ਆਇਆ, ਉਹ ਤੇਗ ਦੀ ਸਿਫਤ ਕਰਨ ਲੱਗਾ ਕਿ ਤੇਗ ਬਹੁਤ ਤਿੱਖੀ ਹੈ। ਔਰੰਗਜ਼ੇਬ ਨੇ ਫਿਰ ਕਿਹਾ ਕਿ ਤੇਗ ਬਹੁਤ ਤਿੱਖੀ ਹੈ, ਇੱਕੋ ਲਖਤ ਤੁਹਾਡਾ ਸੀਸ ਤੁਹਾਡੇ ਧੜ ਨਾਲੋਂ ਜੁਦਾ ਹੋ ਜਾਵੇਗਾ, ਹਾਲੇ ਵੀ ਵਕਤ ਹੈ, ਐਵੇਂ ਹੀ ਆਪਣੀ ਜਾਨ ਨਾ ਗਵਾਓ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਮੈਂ ਹਾਂ ਤੇਗ, ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਤਾਂ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਉਹ ਤੇਗਾਂ। ਮੈਂ ਤਾਂ ਜੰਮਦੇ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਉੱਤੇ ਤੇਰਾ ਪਿਓ ਪਰਖਦਾ ਰਿਹਾ ਤੇਗਾਂ। ਹੁਣ ਵੇਖੀਂ ਆਉਂਦੇ ਸਮੇਂ ਅੰਦਰ ਮੇਰਾ ਪੁੱਤ ਵਾਹੂਗਾ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਖੋਹ ਲੈਣਗੀਆਂ ਤੇਰੀਆਂ ਲੱਖ ਤੇਗਾਂ। ਇਸ ਤੋਂ ਬਾਅਦ ਜੱਲਾਦ ਨੇ ਵਾਰ ਕੀਤਾ, ਗੁਰੂ ਸਾਹਿਬ ਜੀ ਦਾ ਸੀਸ ਉਹਨਾਂ ਦੇ ਧੜ ਨਾਲੋਂ ਜੁਦਾ ਹੋਇਆ। ਇਤਿਹਾਸਿਕ ਸਰੋਤਾਂ ਤੋਂ ਪਤਾ ਲੱਗਦਾ ਹੈ ਲਾਲ ਰੰਗ ਦੀ ਕੰਕੜਾਂ ਵਾਲੀ ਹਨੇਰੀ ਚੱਲੀ, ਕਿਸੇ ਨੂੰ ਕੁਛ ਦਿਸ ਨਹੀਂ ਸੀ ਰਿਹਾ। ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆਏ ਅਤੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਉਹਨਾਂ ਦਾ ਧੜ ਆਪਣੀ ਹਵੇਲੀ ਦੇ ਵਿੱਚ ਲੈ ਜਾਣਾ ਕੀਤਾ ਅਤੇ ਆਪਣੀ ਹਵੇਲੀ ਨੂੰ ਹੀ ਅੱਗ ਲਗਾ ਦਿੱਤੀ, ਕਿਉਂਕਿ ਕਿਸੇ 'ਚ ਇੰਨੀ ਜ਼ਰੂਰਤ ਨਹੀਂ ਸੀ ਕਿ ਉੱਥੇ ਔਰੰਗਜ਼ੇਬ ਦੇ ਸਾਹਮਣੇ ਗੁਰੂ ਸਾਹਿਬ ਦਾ ਸੀਸ ਜਾਂ ਫਿਰ ਗੁਰੂ ਸਾਹਿਬ ਦੇ ਧੜ ਨੂੰ ਲਿਜਾਇਆ ਜਾ ਸਕੇ। ਇਸ ਤੋਂ ਉਪਰੰਤ ਗੁਰੂ ਸਾਹਿਬ ਜੀ ਦੇ ਧੜ ਦਾ ਵੀ ਸੰਸਕਾਰ।